ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਸਿੱਖ ਪੰਥ ਵਾਸਤੇ ਉਹ ਕਾਲਾ ਦਿਨ ਆ ਜਿਹੜਾ ਕਿ ਅਕਾਲੀ ਦਲ ਬਾਦਲ ਵੱਲੋਂ ਬਹੁਤ ਲੰਬੇ ਚਿਰ ਤੋਂ ਅਸੀਂ ਇਹ ਕਹਿ ਰਹੇ ਹਾਂ ਵੀ ਜਿਹੜਾ ਅਕਾਲ ਤਖਤ ਸਾਹਿਬ ਆ, ਉਹ ਕਾਂਗਰਸ ਨੇ ਢਹਿ ਢੇਰੀ ਕਰ ਦਿੱਤਾ ਸੀ। ਪਰ ਜਿਹੜੀਆਂ ਅਕਾਲ ਤਖਤ ਸਾਹਿਬ ਜੀ ਦੀਆਂ ਅੰਦਰਲੀਆਂ ਮਰਿਆਦਾ, ਉਹ ਇਹ ਜੋ ਆਪਣੇ ਆਪ ਨੂੰ ਅਕਾਲੀ ਦੱਸ ਰਹੇ ਆ ਸੁਖਬੀਰ ਸਿੰਘ ਬਾਦਲ, ਇਹਨਾਂ ਨੇ ਬਿਲਕੁਲ ਸੰਗਤ ਜੀ ਖਤਮ ਕਰ ਦਿੱਤੀਆਂ ਗਈਆਂ। ਤੇ ਅੱਜ ਤਾਂ ਇਹਨਾਂ ਨੇ ਉਸ ਤੇ ਮੋਹਰ ਲਾ ਦਿੱਤੀ ਗਈ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਨਹੀਂ ਮੰਨਦੇ। ਸੋ ਅੱਜ ਸੰਗਤ ਜੀ, ਫੇਸਬੁੱਕਾਂ, ਯੂਟਿਊਬ, ਕੋਈ ਵੀ ਇਦਾਂ ਦਾ ਕੋਈ ਚੈਨਲ ਨਹੀਂ ਜਿੱਥੇ ਇਹ ਖਬਰਾਂ ਲੱਗ ਰਹੀਆਂ ਹੋਣ ਵੀ ਭਾਈ ਕੁਲਦੀਪ ਸਿੰਘ ਜੀ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਇਹਨਾਂ ਨੇ ਚੋਰੀ ਰਾਤ ਦੇ 2:30 ਵਜੇ ਸਮੇਂ ਬਣਾ ਦਿੱਤੇ ਗਏ। ਫਿਰ ਸੰਗਤ ਜੀ, ਬਹੁਤ ਇਹਨਾਂ ਨੇ ਝੂਠ ਮਾਰਿਆ ਗਿਆ ਕਿ ਰਾਤ ਨੂੰ ਅਸੀਂ ਪ੍ਰਕਾਸ਼ ਕੀਤਾ ਸੀਗਾ। ਆ ਹੁਣ ਵੀਡੀਓ ਬਹੁਤ ਆ ਰਹੀਆਂ, ਆਪਾਂ ਨਾਲ ਵੀ ਇੱਕ ਵੀਡੀਓ ਤੁਹਾਨੂੰ ਦਿਖਾਵਾਂਗੇ ਸੰਗਤ ਜੀ। 3 ਵਜੇ ਅਨੰਦਪੁਰ ਸਾਹਿਬ ਜਿੱਥੇ ਕੀਰਤਨ ਹੁੰਦਾ, ਉੱਥੇ 3 ਵਜੇ ਪ੍ਰਕਾਸ਼ ਹੁੰਦਾ, ਪਰ ਇਹਨਾਂ ਨੇ ਡਰ ਦੇ ਮਾਰਿਆਂ ਨੇ 2:40 ਮਿੰਟ ਤੇ ਥੋੜ੍ਹੇ ਜਿਹੇ ਇਹਨਾਂ ਨੇ ਜੋ ਸ਼੍ਰੋਮਣੀ ਕਮੇਟੀ ਦੇ ਜੋ ਤਨਖਾਹਦਾਰ ਆ, ਉਹਨਾਂ ਨੂੰ ਬੁਲਾ ਕੇ ਨਾ ਹੀ ਕੋਈ ਜਥੇਦਾਰ, ਕੋਈ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ, ਨਾ ਹੀ ਕੋਈ ਬਾਹਰਲੇ ਜਿਹੜੇ ਸਾਡੇ ਪੰਜਾਬ ਤੋਂ ਬਾਹਰ ਅਕਾਲ ਤਖਤ ਬਣੇ ਆ, ਤਖਤ ਬਣੇ ਆ, ਉਹਨਾਂ ਦਾ ਕੋਈ ਜਥੇਦਾਰ ਆਇਆ। ਸੰਗਤ ਜੀ, ਇਹਨਾਂ ਨੇ ਮਰਿਆਦਾ ਦੀਆਂ ਧੱਜੀਆਂ ਉਡਾ ਦਿੱਤੀਆਂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਨਾ ਪ੍ਰਕਾਸ਼ ਕੀਤਾ ਤੇ ਕਹਿੰਦੇ ਜੀ ਮੇਲਾ ਲੱਗਾ, ਮੇਲੇ ਕਾਰਨ ਹੋ ਗਿਆ। ਨਹੀਂ ਸੰਗਤ ਜੀ, ਇਹਨਾਂ ਨੂੰ ਪਤਾ ਸੀਗਾ ਅੱਜ ਨਿਹੰਗ ਸਿੰਘਾਂ ਨੇ, ਹੋਰ ਜਥੇਬੰਦੀਆਂ ਨੇ ਆਣਾ ਤੇ ਸਾਨੂੰ ਇਹ ਜਿਹੜਾ ਜੋ ਬਾਦਲ ਨੇ ਹੁਕਮ ਦਿੱਤਾ ਆ, ਉਹ ਹੁਕਮ ਜਿਹੜਾ ਆ ਉਹ ਪ੍ਰਵਾਨ ਨਹੀਂ ਹੋਣ ਦੇਣਾ, ਕਿਉਂਕਿ ਅਸੀਂ ਬਾਦਲ ਦਾ ਹੀ ਹੁਕਮ ਮੰਨਣਾ ਆ, ਕਿਉਂਕਿ ਬਾਦਲਾਂ ਦੀ ਹੀ ਤਨਖਾਹ ਲੈਂਦੇ ਆਪਾਂ। ਪਰ ਮੈਂ ਕਹਿਣਾ ਚਾਹੁੰਦਾ, ਮੂਰਖੋ, ਤੁਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਗੁਰੂ ਘਰਾਂ ਦੀਆਂ ਗੋਲਕਾਂ ਦੀਆਂ ਸੰਗਤ ਦੇ ਪੈਸੇ ਦਾ ਤੁਸੀਂ ਤਨਖਾਹਾਂ ਲੈ ਰਹੇ ਹੋ। ਉਹ ਤੁਸੀਂ ਵਿਰੋਧ ਕਿਉਂ ਨਹੀਂ ਕੀਤਾ ਅੱਜ, ਜਦੋਂ ਭਾਈ ਕੁਲਦੀਪ ਸਿੰਘ ਜੋ ਕਿ ਅਕਾਲ ਤਖਤ ਸਾਹਿਬ ਦੇ ਹੁਣ ਉਹ ਜਥੇਦਾਰ ਬਣਾਏ ਗਏ? ਪਰ ਹਾਂ, ਅਸੀਂ ਉਸ ਨੂੰ ਜਥੇਦਾਰ ਨਹੀਂ ਮੰਨਦੇ। ਅਸੀਂ ਇਹਨਾਂ ਨੂੰ ਵੀ ਨਹੀਂ ਜਥੇਦਾਰ ਮੰਨਿਆ, ਨਾ ਹੀ ਹਰਪ੍ਰੀਤ ਨੂੰ। ਜੋ ਹਰਪ੍ਰੀਤ ਨੇ ਕਰ ਦਿੱਤਾ ਸੰਗਤ ਜੀ, ਉਹ ਵੀ ਘੱਟ ਨਹੀਂ ਕੀਤਾ ਇਸ ਬੰਦੇ ਨੇ।
ਨਾ ਹੀ ਜੋ ਰਘਬੀਰ ਸਿੰਘ ਨੇ, ਇਸ ਜਥੇਦਾਰ ਨੇ ਵੀ ਕੋਈ ਕੌਮ ਨੂੰ ਕੋਈ ਚੰਗੇ ਪਾਸੇ ਕੋਈ ਏਦਾਂ ਦਾ ਪ੍ਰਚਾਰ ਜਾਂ ਕੋਈ ਆਪਣੇ ਵੱਲ ਜੋੜਨ ਦੀ ਗੱਲ ਕੀਤੀ, ਕੋਈ ਵੀ ਏਦਾਂ ਦਾ ਕੰਮ ਨਹੀਂ ਕੀਤਾ। ਸੰਗਤ ਜੀ, 10 ਲੱਖ ਦੀ ਜੋ ਇਹ ਸਰਬੱਤ ਖਾਲਸਾ ਚੱਬੇ ਵਿੱਚ ਬੁਲਾਇਆ ਗਿਆ ਸੀ, ਉਹਦੇ ਵਿੱਚੋਂ ਸਾਡੇ ਭਾਈ ਜਗਤਾਰ ਸਿੰਘ ਜੀ ਹਵਾਰਾ ਜੋ ਉਹ ਚੁਣੇ ਗਏ ਸੀਗੇ। ਆਪਾਂ ਅੱਜ ਵੀ ਇਹ ਗੱਲ ਕਹਿੰਦੇ ਆਂ, ਇਹ ਜਦੋਂ ਤੱਕਰ ਭਾਈ ਜਗਤਾਰ ਸਿੰਘ ਜੀ ਹਵਾਰਾ ਇਸ ਅਕਾਲ ਤਖਤ ਸਾਹਿਬ ਤੇ ਜਥੇਦਾਰ ਵਜੋਂ ਸੇਵਾ ਨਿਭਾਣੀ ਸ਼ੁਰੂ ਨਹੀਂ ਕਰਨਗੇ, ਓਨਾ ਚਿਰ ਅਕਾਲ ਤਖਤ ਸਾਹਿਬ ਦਾ ਇਹੀ ਹਾਲ ਹੋਣਾ। ਕਿਉਂਕਿ ਜਿੰਨਾ ਚਿਰ ਥੱਲੇ ਇਹ ਬਾਦਲ ਲਾਣਾ ਆ, ਜਿੰਨਾ ਚਿਰ ਬਾਦਲ ਲਾਣਾ ਆ, ਓਨਾ ਚਿਰ ਸਿੱਖ ਕੌਮ ਦਾ ਕਦੀ ਭਲਾ ਨਹੀਂ ਹੋ ਸਕਦਾ ਤੇ ਨਾ ਹੀ ਹੋਣਾ ਆ। ਆਓ ਸੰਗਤ ਜੀ, ਜਿਹੜਾ ਇਹ ਕੁਲਦੀਪ ਸਿੰਘ ਗੜਗੱਜ ਜੋ ਰਾਤ ਦੇ ਹਨੇਰਿਆਂ ਵਿੱਚ ਸੰਗਤ ਤੋਂ ਚੋਰੀ, ਨਾ ਸੰਗਤ, ਨਾ ਗੁਰੂ ਗ੍ਰੰਥ ਸਾਹਿਬ ਜੀ, ਨਾ ਕੋਈ ਜਥੇਬੰਦੀ, ਉਹ ਤੋਂ ਬਿਨਾਂ ਜਿਹੜੇ ਕਿ ਤਨਖਾਹਦਾਰ, ਸੇਵਾਦਾਰ ਜਿਹੜੇ ਲੱਗੇ ਆ ਸ਼੍ਰੋਮਣੀ ਕਮੇਟੀ ਦੇ, ਕੋਈ ਬਰਛੇ ਵਾਲਾ, ਕੋਈ ਕਮਰੇ ਵਾਲਾ, ਕੋਈ ਕਿਤੇ ਕਿਤੇ ਦਾ, ਉਹਨਾਂ ਨੇ ਫੜ ਕੇ ਸਵੇਰੇ 2:30 ਵਜੇ ਉੱਥੇ ਸ੍ਰੀ ਅਨੰਦਪੁਰ ਸਾਹਿਬ ਉੱਪਰ ਜੋ ਗੁਰੂ ਘਰ ਵਿੱਚ ਬੁਲਾ ਕੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਅਰਦਾਸ ਕਰਕੇ ਫਟੋਫਟ ਵੀ ਇਹਨੂੰ ਜਥੇਦਾਰ ਬਣਾ ਦਈਏ ਕਿ ਪਤਾ ਨਹੀਂ ਕੀ ਹੋ ਜਾਣਾ। ਸੰਗਤ ਜੀ, ਇਹਦਾ ਬਿਲਕੁਲ ਡਟ ਕੇ ਵਿਰੋਧ ਕਰੋ। ਇਹ ਸਾਡਾ ਜਥੇਦਾਰ ਨਹੀਂ, ਨਾ ਹੀ ਸਾਡੇ ਜਥੇਦਾਰ ਇਹ ਹਰਪ੍ਰੀਤ ਹੋਣੀਂ ਆ। ਇਹਨਾਂ ਦਾ ਵੀ ਆਪਾਂ ਡਟ ਕੇ ਵਿਰੋਧ ਕਰਾਂਗੇ। ਜਦੋਂ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵੱਲੋਂ ਤੁਰੇ ਆਂ, ਆਹ ਹਰਪ੍ਰੀਤ ਜਿਹੜਾ ਹੈਗਾ ਆ, ਇਹਨੇ ਆਪਣੀ ਲੱਤ ਗਾਂਹ ਕੀਤੀ ਔਰ ਕਦੀ ਵੀ ਗੁਰੂ ਗ੍ਰੰਥ ਸਾਹਿਬ ਦਾ ਜਦੋਂ ਆਪਾਂ ਇਹ ਸੇਵਾ ਕਰਨ ਜਾਂਦੇ ਸੀ ਜਾਂ ਗੁਰੂ ਸਾਹਿਬ ਦਾ ਸਤਿਕਾਰ ਬਹਾਲ ਕਰਨ ਜਾਂਦੇ ਸੀ, ਇਹ ਬੰਦਾ ਰੋੜਾ ਬਣਿਆ ਸਾਡੇ ਵਿੱਚ। ਅੱਜ ਇਹਦਾ ਵੀ ਉਹੀ ਹਾਲ ਆ। ਤੇ ਇਹ ਜਿਹੜਾ ਹੁਣ ਬਣਿਆ ਆ, ਇਹ ਵੀ ਆਪਣੇ ਆਪ ਨੂੰ ਗੱਲ ਇਹ ਵੀ ਕਹਿ ਰਿਹਾ ਕਿ ਮੈਂ ਜਿਹੜਾ ਹੈਗਾ ਆ ਪੂਰੀ ਜਿਹੜਾ ਮਰਿਆਦਾ ਰੱਖਾਂਗਾ। ਪਰ ਮੈਂ ਉਹ ਇਹਨੂੰ ਦੱਸਣਾ ਚਾਹੁੰਦਾ ਜਥੇਦਾਰਾ ਕੁਲਦੀਪ ਸਿੰਘ ਗੜਗੱਜ, ਤੂੰ ਜਿਹੜੀ ਆ ਕਿ ਮਰਿਆਦਾ ਦੀ ਗੱਲ ਕਰ ਰਿਹਾ, ਤੂੰ ਤਾਂ ਮਰਿਆਦਾ ਤੋੜ ਕੇ, ਮਰਿਆਦਾ ਨੂੰ ਛਿੱਕੇ ਟੰਗ ਕੇ ਤੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਿਆ। ਉਹ ਤੇਰੀ ਮਰਿਆਦਾ ਕਿੱਥੇ ਗਈ? ਤੂੰ ਆਪਣੀ ਮਰਿਆਦਾ ਸਾਰੀ ਭੰਗ ਕਰਕੇ ਜਥੇਦਾਰ ਬਣਿਆ। ਅੱਗੇ ਤੂੰ ਕਹਿੰਦਾ ਵੀ ਮੈਂ ਮਰਿਆਦਾ ਕਾਇਮ ਕਰਾਂਗਾ, ਰੱਖਾਂਗਾ। ਬਿਲਕੁਲ ਤੁਸੀਂ ਜਥੇਦਾਰ ਬਾਦਲਾਂ ਦੇ ਜਥੇਦਾਰ ਹੋ। ਜੋ ਬਾਦਲਾਂ ਨੇ ਹਾਲ ਸਿੱਖ ਕੌਮ ਦਾ ਕੀਤਾ, ਪਿੱਛੇ ਮੁਸਲਮਾਨ, ਕੋਈ ਹੋਰ ਜਾਤ, ਕੋਈ ਵੀ ਜਿਹੜੀ ਹੈਗੀ ਆ ਸਰਕਾਰਾਂ, ਕੋਈ ਜਾਂ ਕਾਂਗਰਸ ਜਾਂ BJP ਜਾਂ ਹੋਰ, ਉਹ ਕੋਈ ਨਹੀਂ ਕਰ ਸਕਿਆ ਜੋ ਤੂੰ ਬਾਦਲਾ ਕਰ ਦਿੱਤਾ।
ਤੇਰਾ ਰਹਿੰਦੀ ਦੁਨੀਆ ਤੱਕ ਤੇਰਾ ਨਾਂ ਇੱਕ ਕਾਲੇ ਅੱਖਰਾਂ 'ਚ ਲਿਖਿਆ ਗਿਆ ਅੱਜ, ਵੀ ਤੂੰ ਸਾਰੀ ਸੰਗਤ ਨੂੰ ਇੱਕ ਪਾਸੇ ਔਰ ਆਪਣਾ ਤੂੰ ਜਿਹੜਾ ਹੈਗਾ ਆ, ਜਿਹੜਾ ਆਪਣਾ ਬਚਨ ਜਿਹੜਾ ਪੂਰਾ ਕੀਤਾ ਵੀ ਮੈਂ ਇਹ ਬਣਾਵਾਂਗਾ। ਪਰ ਹੋਰ ਗੱਲ ਕਰਦੇ ਆਂ ਸੁੱਚਾ ਸਿੰਘ ਲੰਗਾਹ, ਇਹ ਬਾਦਲਾਂ ਦੀ ਜਿਹੜੀ ਝੋਲੀ ਚੁੱਕ। ਸੰਗਤ ਜੀ, ਉਹ ਸੁੱਚਾ ਸਿੰਘ ਲੰਗਾਹ ਆ ਜਿਹੜਾ ਇੱਕ ਬੈੱਡ ਦੇ ਉੱਤੋਂ ਇੱਕ ਬੀਬੀ ਨਾਲ ਫੜਿਆ ਗਿਆ ਸੀ। ਸ਼੍ਰੀ ਸਾਹਿਬ ਵੀ ਲਾਹ ਦਿੱਤੀ ਗਈ, ਕੰਘਾ ਕਕਾਰ ਔਰ ਕਿਤੇ ਪੱਗ ਲੱਥੀ ਪਈ। ਉਹ ਅੱਜ ਤੱਕਰ ਵੀਡੀਓ ਸੋਸ਼ਲ ਮੀਡੀਆ ਤੇ ਪਈਆਂ ਆ। ਸ਼ਰਮ ਆਉਣੀ ਚਾਹੀਦੀ ਸੁੱਚਾ ਸਿੰਘ ਲੰਗਾਹ ਵਾਲੇ ਨੂੰ, ਜਿਹੜੀ ਅੰਤਰਿਮ ਕਮੇਟੀ ਬਣੀ ਤੇ ਜਿਹੜੇ ਇੱਥੇ ਦੇ ਪ੍ਰਚਾਰਕ ਆ, ਲਾਹਨਤ ਆ ਤੁਹਾਡੇ ਤੇ, ਲਾਹਨਤ ਆ। ਸੋ ਸੰਗਤ ਜੀ, ਇਹਨਾਂ ਦਾ ਡਟ ਕੇ ਸਾਰਿਆਂ ਦਾ, ਜਥੇਦਾਰਾਂ ਦਾ ਵਿਰੋਧ ਕਰੋ। ਇਹ ਸਾਡੇ ਜਥੇਦਾਰ ਨਹੀਂ, ਸਾਡਾ ਜਥੇਦਾਰ ਭਾਈ ਹਵਾਰਾ ਜੀ ਆ ਤੇ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਆ।